ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਆਵਾਜ਼ ਦੋ! ਹਮ ਏਕ ਹੈਂ! ਆਵਾਜ਼ ਦੋ! ਹਮ ਏਕ ਹੈਂ!
ਦੇਖੋ ਜੀ, ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਬਹੁਤ ਆਕਸ ਹੈ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ, ਜੈ ਸ਼੍ਰੀ ਰਾਮ। ਮੁੱਦਾ ਹੈ ਜੀ, ਪੰਜਾਬ ਦੇ ਅੰਦਰ ਜਿਹੜੀ ਲਾਅ ਐਂਡ ਆਰਡਰ ਦੀ ਹਾਲਤ ਜਿਹੜੀ ਹੈ, ਜਿਹੜੀ ਲਗਾਤਾਰ ਖਰਾਬ ਹੋ ਰਹੀ ਹੈ ਔਰ ਲਗਾਤਾਰ ਬਹੁਤ ਸਾਰੀਆਂ ਫਿਰੌਤੀਆਂ ਦੇ ਰੂਪ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਕਿਡਨੈਪ ਕੀਤਾ ਜਾ ਰਿਹਾ ਆ, ਫਿਰੌਤੀਆਂ ਲਈਆਂ ਜਾ ਰਹੀਆਂ ਨੇ ਔਰ ਪਤਾ ਨਹੀਂ ਲੱਗਦਾ ਵੀ ਪੰਜਾਬ ਦੇ ਅੰਦਰ ਸਰਕਾਰ ਨਾਮ ਦੀ ਕੋਈ ਚੀਜ਼ ਹੈਗੀ ਆ ਵੀ ਕਿ ਨਹੀਂ ਹੈ। ਲੇਕਿਨ ਜਿਹੜੀ ਹੁਣ ਦੀ ਜਿਹੜੀ ਤਾਜ਼ਾ ਘਟਨਾ ਜਿਹੜੀ ਹੈ, ਉਹ ਉਸ ਚੀਜ਼ ਦੀ ਯਾਦ ਦਿਲਾਉਂਦੀ ਹੈ ਕਿ ਜਿੱਦਾਂ ਇੱਕ ਵਾਰੀ ਪੰਜਾਬ ਦੇ ਅੰਦਰ ਇਸ ਤਰ੍ਹਾਂ ਦਾ ਮਾਹੌਲ ਹੋਇਆ, ਤੇ ਉਹ ਇੰਝ ਲੱਗਦਾ ਕਿ ਪੰਜਾਬ ਦੇ ਅੰਦਰ ਸ਼ਾਇਦ ਦੁਬਾਰਾ ਐਸਾ ਮਾਹੌਲ ਬਣਨ ਲਈ ਕੁਝ ਸ਼ਰਾਰਤੀ ਅਨਸਰ ਕੋਸ਼ਿਸ਼ ਕਰ ਰਹੇ ਨੇ, ਜਿਹਦੇ ਵਿੱਚ ਸਾਡੇ ਅੰਮ੍ਰਿਤਸਰ ਦੇ ਅੰਦਰ, ਗੁਰੂ ਨਗਰੀ ਦੇ ਅੰਦਰ ਇਹ ਘਟਨਾ ਜਿਹੜੀ ਠਾਕੁਰ ਦੁਆਰ ਮੰਦਿਰ ਹੈ ਸਾਡਾ, ਉੱਥੇ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਹੈ, ਜਿਹੜੀ 14/3 ਨੂੰ ਰਾਤ ਨੂੰ ਕੋਈ 12:30 ਵਜੇ ਦੇ ਕਰੀਬ ਕੁਝ ਸ਼ਰਾਰਤੀ ਅਨਸਰ ਜਿਹੜੇ ਨੇ, ਉਹ ਮੰਦਿਰ ਦੇ ਬਾਹਰ ਆਉਂਦੇ ਨੇ ਔਰ ਹੈਂਡ ਗ੍ਰੇਨੇਡ ਜਿਹੜਾ ਆ, ਉਹਨੂੰ ਮੰਦਿਰ ਦੇ ਬਾਹਰ ਜਿਹੜਾ ਆ, ਉਹਦੇ ਬਾਹਰ ਆ ਕੇ ਉਹਦੇ ਅੰਦਰ ਜਿਹੜਾ ਸੁੱਟ ਦਿੰਦੇ। ਔਰ ਸੁੱਟਣ ਤੋਂ ਬਾਅਦ ਉਹ ਉੱਥੋਂ ਫਰਾਰ ਹੋ ਜਾਂਦੇ ਨੇ। ਔਰ ਜਦੋਂ ਪਤਾ ਲੱਗਦਾ ਆ ਲੋਕਾਂ ਨੂੰ, ਜਿੰਨੇ ਵੀ ਸ਼ਹਿਰਦਾਰ ਲੋਕ ਸੀ, ਜਿੰਨੀਆਂ ਧਾਰਮਿਕ, ਸਮਾਜਿਕ, ਰਾਜਨੀਤਿਕ ਪਾਰਟੀਆਂ ਦੇ ਲੋਕ ਸੀ, ਉਹਨਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਔਰ ਇਸ ਅਫਸੋਸਨਾਕ ਘਟਨਾ ਦਾ ਕੜੇ ਸ਼ਬਦਾਂ 'ਚ ਨਿੰਦਾ ਕੀਤੀ ਹੈ। ਔਰ ਕੱਲ ਸਾਰਾ ਦਿਨ ਜਿਹੜੇ ਪ੍ਰਸ਼ਾਸਨ ਦੇ ਵੀ ਜਿਹੜੇ ਲੋਕ ਆਏ, ਹੋਰ ਵੀ ਲੋਕ ਆਏ, ਅਸੀਂ ਡਾਕਟਰ BR Ambedkar ਭਲਾਈ ਮੰਚ ਔਰ ਵਿਸ਼ਵ ਹਿੰਦੂ ਪਰਿਸ਼ਦ ਸਾਂਝੇ ਤੌਰ ਤੇ ਇਸ ਘਟਨਾ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਔਰ ਇਹਦੇ ਨਾਲ ਨਾਲ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਦੋਸ਼ੀ ਜਿਹੜੇ ਆ ਜਲਦੀ ਤੋਂ ਜਲਦੀ ਜਿਹੜੇ ਫੜੇ ਜਾਣੇ ਚਾਹੀਦੇ ਨੇ, ਤਾਂ ਜੋ ਪੰਜਾਬ ਦੇ ਅੰਦਰ ਜਿਹੜਾ ਸਾਡਾ ਭਾਈਚਾਰਾ ਜਿਹੜਾ ਆ ਉਹ ਕਾਇਮ ਆ ਔਰ ਸਾਰਾ ਹੀ ਭਾਈਚਾਰਾ ਮੰਗ ਕਰਦਾ ਕਿ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਇਹਦੇ ਲਈ ਡਾਕਟਰ BR Ambedkar ਭਲਾਈ ਮੰਚ ਨੇ ਇੱਕ ਜਿਹੜੀ ਹੈ ਇੱਥੇ ਇੱਕ ਪ੍ਰੈਸ ਕਾਨਫਰੰਸ ਰੱਖੀ, ਜਿਹਦੇ ਵਿੱਚ ਸਾਡੇ ਵੀ ਦੁੱਗਲ ਜੀ ਸਾਡੇ, ਉਹ ਵਿਸ਼ੇਸ਼ ਤੌਰ ਤੇ ਜਿਹੜੇ ਵਿਸ਼ਵ ਹਿੰਦੂ ਪਰਿਸ਼ਦ ਦੇ ਸਾਡੇ ਪ੍ਰਧਾਨ ਨੇ, ਉਹ ਇੱਥੇ ਬੈਠੇ ਨੇ, ਬਲਿੰਦਰ ਕੁਮਾਰ ਜੀ, ਅਕਸ਼ੇ ਕੁਮਾਰ ਜੀ ਔਰ ਰਜਨੀ ਚਤਰਥ ਜੀ ਔਰ ਹਰਦੀਪ ਦੁੱਗਲ ਜੀ ਔਰ ਜ਼ਿਲ੍ਹੇ ਦੇ ਸਾਡੇ ਪ੍ਰਧਾਨ ਜਿਹੜੇ ਆ ਪੰਜਾਬ ਦੇ ਰਿੰਕੂ GM ਜੀ, ਤੇ ਸਾਰੇ ਇੱਥੇ ਟੀਮ ਬੈਠੀ ਹੈ। ਔਰ ਅਸੀਂ ਜਿੱਥੇ ਇੱਥੇ ਕੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਸਰਕਾਰ ਨੂੰ ਕਹਿੰਦੇ ਹਾਂ ਕਿ ਸਰਕਾਰ ਇਹਨਾਂ ਦੋਸ਼ੀਆਂ ਦੇ ਖਿਲਾਫ ਔਰ ਦੋਸ਼ੀਆਂ ਨੂੰ ਜਲਦੀ ਫੜਿਆ ਜਾਵੇ। ਅਗਰ ਦੋਸ਼ੀ ਨਹੀਂ ਫੜੇ ਜਾਂਦੇ ਤੇ ਡਾਕਟਰ BR Ambedkar ਭਲਾਈ ਮੰਚ ਜਿਹੜਾ ਹੈ, ਇਹਦੇ ਤੇ ਜੋ ਵੀ ਹੋਏਗਾ ਨਿਰਣਾ ਉਹ ਲਏ।
ਮੈਂ ਜੀ ਤੁਹਾਡਾ ਆਪਣਾ ਰਿੰਕੂ ਜੀਐਮ, ਪ੍ਰੈਜ਼ੀਡੈਂਟ ਡਾ.B R ਅੰਬੇਡਕਰ ਭਲਾਈ ਮੰਚ ਤੋਂ। ਜਿਸ ਤਰ੍ਹਾਂ ਕਿ ਅਸੀਂ ਦੇਖ ਸਕਦੇ ਹਾਂ, ਜੋ ਕਿ ਪਰਸੋਂ 14 ਤਰੀਕ ਵਾਲੇ ਦਿਨ ਜੋ ਵਾਕਿਆ ਹੈ ਵੀ ਅੱਗੇ ਤੇ ਜਿਸ ਤਰ੍ਹਾਂ ਵੀ ਦੇਖਿਆ ਜਾਂਦਾ ਸੀ ਵੀ ਚੌਂਕੀਆਂ ਤੇ ਬੰਬ ਸੁੱਟੇ ਜਾ ਰਹੇ ਸੀ, ਠੀਕ ਹੈ, ਵੀ ਗੈਂਗਸਟਰਾਂ ਦੇ ਲਾ ਲਓ ਜਾਂ ਸ਼ਰਾਰਤੀ ਅਨਸਰਾਂ ਦਾ ਲਓ, ਇੰਨੇ ਹੌਸਲੇ ਵੱਧ ਗਏ ਆ ਵੀ ਯਾਰ ਹੁਣ ਤੇ ਮੰਦਰਾਂ 'ਚ ਬੰਬ ਸੁੱਟਣੇ ਸ਼ੁਰੂ ਹੋ ਗਏ ਆ। ਤੇ ਮੈਂ ਸਿੱਧੀ ਸਿੱਧੀ ਇੱਕ ਗੱਲ ਕਹਿਣਾ ਚਾਹਾਂਗਾ, ਇਹਦੇ 'ਚ ਪ੍ਰਸ਼ਾਸਨ ਦੀ ਨਲਾਇਕੀ ਹੈ। ਪ੍ਰਸ਼ਾਸਨ ਚਾਹਵੇ ਤੇ ਕੀ ਨਹੀਂ ਹੋ ਸਕਦਾ? ਪ੍ਰਸ਼ਾਸਨ ਚਾਹਵੇ ਤੇ ਪੰਜਾਬ 'ਚ ਪੱਤਾ ਨਹੀਂ ਹਿੱਲ ਸਕਦਾ। ਤੇ ਇਹ ਕਿਉਂ ਹੋ ਰਿਹਾ? ਇਹਦੇ 'ਚ ਪ੍ਰਸ਼ਾਸਨ ਦੀ ਨਲਾਇਕੀ ਹੈ, ਸਾਡੇ ਸੀਐਮ ਸਾਹਿਬ ਦੀ ਨਲਾਇਕੀ ਹੈ। ਤੇ ਮੈਂ ਚਾਹਾਂਗਾ ਵੀ ਯਾਰ ਇੱਕ ਸੀਐਮ ਸਾਹਿਬ ਸਾਡੇ ਯੂਪੀ ਵਿੱਚ ਅਦਿੱਤਿਆ ਯੋਗੀ ਨਾਥ ਜੀ, ਉਹਨਾਂ ਨੂੰ ਸਲੂਟ ਕਰਦਾ ਵਾਂ ਮੈਂ ਰਿੰਕੂ ਜੀਐਮ, ਵੀ ਉਹਨਾਂ ਨੇ ਜੋ ਯੂਪੀ ਦਾ ਸੁਧਾਰ ਕੀਤਾ, ਉਹ ਵੀ ਸੀਐਮ ਨੇ ਤੇ ਸਾਡੇ ਮਾਨ ਸਾਹਿਬ ਵੀ ਸੀਐਮ ਨੇ। ਤੇ ਇਹਦੇ ਵਿੱਚ ਮੈਂ ਕੜੇ ਸ਼ਬਦਾਂ ਵਿੱਚ ਨਿੰਦਿਆ ਕਰਦਾ ਵਾਂ ਵੀ ਜੋ ਹਮਲਾ ਮੰਦਰ ਤੇ ਹੋਇਆ, ਠਾਕੁਰ ਦੁਆਰੇ ਤੇ, ਤੇ ਜੇ ਜਲਦ ਤੋਂ ਜਲਦ ਦੋਸ਼ੀ ਨਾ ਫੜੇ ਗਏ ਤੇ ਡਾ.B R ਅੰਬੇਡਕਰ ਭਲਾਈ ਮੰਚ ਤੇ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਾਈ ਵਿਸ਼ਵ ਹਿੰਦੂ ਤੋਂ ਪ੍ਰਧਾਨ ਹਰਦੀਪ ਦੁੱਗਲ ਜੀ, ਦੀਪਾ ਜੀ, ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ ਡਾ.B R ਅੰਬੇਡਕਰ ਭਲਾਈ ਮੰਚ ਤੋਂ ਓਮ ਪ੍ਰਕਾਸ਼ ਅਨਾਰਿਆ ਜੀ, ਸਾਡੇ ਵੱਡੇ ਭਾਈ ਰਾਜਕੁਮਾਰ ਰਾਜਾ ਜੀ, ਮੇਰਾ ਛੋਟਾ ਵੀਰ ਅਕਸ਼ੇ ਜੀ, ਬਲਵਿੰਦਰ ਜੀ, ਸਾਡੀ ਸਾਰੀ ਟੀਮ ਬੈਠੀ ਹੈ। ਆਏ ਦਿਨ ਪਹਿਲਾਂ ਆਪਾਂ ਦੇਖਦੇ ਸਾਂ, ਕਦੇ ਤਾਂ ਸਾਡੀਆਂ ਧੀਆਂ ਭੈਣਾਂ ਦੀਆਂ ਚੈਨੀਆਂ ਖੋਹੀਆਂ ਜਾਂਦੀਆਂ ਸੀ, ਕਦੇ ਸਾਡੀ ਮਾਤਾਵਾਂ ਦੀਆਂ ਕੰਨ ਚੋਂ ਵਾਲੀਆਂ ਲਾਹ ਦਿੱਤੀਆਂ ਜਾਂਦੀਆਂ ਸੀ। ਤੇ ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਨਾ ਚਾਹ ਰਿਹਾ ਵਾਂ ਵੀ ਅੱਜ ਇੱਕ ਹੋਰ ਨਵਾਂ ਸਟੰਟ ਚੱਲਿਆ ਵਾ, ਕਦੇ ਕਿਸੇ ਦੇ ਘਰ ਢਾਏ ਜਾਂਦੇ ਆ, ਕਿਉਂ ਇਦਾਂ ਕਿਉਂ ਹੋ ਰਿਹਾ? ਇੱਕ ਬੰਦਾ ਜਿਹੜਾ ਨਸ਼ਾ ਕਰ ਰਿਹਾ, ਉਹਨੂੰ ਤੇ ਅਸੀਂ ਕੜੀ ਸਜ਼ਾ ਦਿੰਦੇ ਹਾਂ ਘਰ, ਤੇ ਜਿਹੜੇ ਨਸ਼ੇ ਦੇ ਸੌਦਾਗਰ ਆ, ਜਿਹੜੇ ਅੱਜ ਕਰੋੜਪਤੀ ਬਣ ਗਏ ਆ, ਕੀ ਪ੍ਰਸ਼ਾਸਨ ਦਾ ਉਹਨਾਂ ਵੱਲ ਕੋਈ ਧਿਆਨ ਨਹੀਂ ਆ? ਉਹ ਕਿਉਂ? ਕਿਉਂਕਿ ਉਹਨਾਂ ਦੇ ਹੱਥ ਉੱਤੇ ਰਲਦੇ ਆ, ਵੱਡੇ ਹੱਥ ਪੈਂਦੇ ਆ, ਤਾਂ ਕਰਕੇ ਪ੍ਰਸ਼ਾਸਨ ਉਹਨਾਂ ਨੂੰ ਬਖਸ਼ੀ ਜਾਂਦਾ। ਇਦਾਂ ਨਹੀਂ। ਮੈਂ ਮਾਨ ਸਾਹਿਬ ਨੂੰ ਇੱਕ ਖੁੱਲੀ ਚੇਤਾਵਨੀ ਦੇਣਾ ਚਾਹੁੰਦਾ, ਮਾਨ ਸਾਹਿਬ, ਮਾਨ ਸਾਹਿਬ, ਇਹ ਤੁਹਾਡੀ ਪਾਰਟੀ ਜਿਹੜੀ 92 ਸੀਟਾਂ ਲਈਆਂ ਨਾ ਤੁਸੀਂ, ਇਹ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਸੀ ਵੀ ਆਮ ਪਾਰਟੀ ਸਰਕਾਰ। ਕਿੱਥੇ ਅੱਜ ਤੁਹਾਡੀ ਆਮ ਪਾਰਟੀ ਸਰਕਾਰ, ਮੈਨੂੰ ਦੱਸੋ। ਮੈਨੂੰ ਨਹੀਂ ਲੱਗਦਾ ਤੁਹਾਡੀ ਆਮ ਪਾਰਟੀ ਸਰਕਾਰ ਆਏਗੀ। ਮੈਨੂੰ ਤੁਹਾਡਾ ਇੱਕ ਵੀ ਐਮਐਲਏ ਦੱਸੋ, ਕੋਈ ਵੀ ਚੰਗਾ ਕੰਮ ਕਰ ਰਿਹਾ। ਇੰਨਾ ਕੁਝ ਕਹਿੰਦਾ ਆ, ਸਾਡਾ ਹੀ ਸਮਾਜ ਆ ਹਿੰਦੂ, ਸਾਰੇ ਸਾਡੇ ਭਰਾ ਨੇ, ਜੋ ਸਾਡੀ ਜਿੱਥੇ ਡਿਊਟੀ ਲਾਈ ਜਾਏਗੀ, ਡਾ.B R ਅੰਬੇਡਕਰ ਮੋਢੇ ਨਾਲ ਮੋਢਾ ਲਾ ਕੇ ਚੱਲੇਗਾ। ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ।
ਸਰ, ਆਪਣਾ ਨਾਮ ਦੱਸੋ।
ਪ੍ਰਦੀਪ ਦੁੱਗਲ, ਜ਼ਿਲ੍ਹਾ ਅਧਿਅਕਸ਼, ਵਿਸ਼ਵ ਹਿੰਦੂ ਪਰਿਸ਼ਦ ਅੰਮ੍ਰਿਤਸਰ ਮਹਾਨਗਰ।
ਜੋ ਹਾਲਾਤ ਬਣ ਰਹੇ ਨੇ, ਦਰਜਨ ਤੋਂ ਜ਼ਿਆਦਾ ਬੰਬ ਦੇ ਪਰ ਹੁਣ ਜਿਹੜਾ ਕਿ ਮੰਦਰਾਂ ਨੂੰ ਨਿਸ਼ਾਨਾ ਬਣਾਇਆ ਗਿਆ।
ਇਹ ਅੰਮ੍ਰਿਤਸਰ ਸ਼ਹਿਰੀਆਂ ਵਾਸਤੇ ਤੇ ਸਾਡੇ ਹਿੰਦੂ ਸਮਾਜ ਵਾਸਤੇ ਇਹ ਬਹੁਤ ਵੱਡੀ ਘਟਨਾ ਵਾ ਤੇ ਬਹੁਤ ਸ਼ਰਮਨਾਕ ਗੱਲ ਆ ਕਿ ਜਦੋਂ ਕੋਈ ਘਟਨਾ ਵਾਪਰਦੀ ਆ ਇਹੋ ਜਿਹੀ ਤੇ ਆਪਾਂ ਸਮਾਜ ਦੇ ਲੋਕ ਪੂਰੀ ਤਰ੍ਹਾਂ ਇਕੱਠੇ ਨਹੀਂ ਹੁੰਦੇ। ਇਹ ਹੁਣ ਉਹ ਵੇਲਾ ਆ ਗਿਆ ਵਾ ਵੀ ਪੰਜਾਬ ਦੇ ਵਿੱਚ ਪਹਿਲੇ ਦੀ ਤਰ੍ਹਾਂ ਅੱਤਵਾਦ ਆਪਣੇ ਪੈਰ ਪਸਾਰ ਰਿਹਾ ਵਾ ਤੇ ਅੱਤਵਾਦ ਜਿਹੜਾ ਪੈਰ ਪਸਾਰ ਰਿਹਾ, ਇਹ ਸਾਡੇ ਹੀ ਸਮਾਜ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਵਾ। ਸਾਡੇ ਵਿੱਚ ਡਾਕਟਰ BR Ambedkar ਭਲਾਈ ਮੰਚ ਤੋਂ ਓਮ ਪ੍ਰਕਾਸ਼ ਨਾਰੀਆ ਜੀ, ਰਿੰਕੂ ਜੀ, ਇਹਨਾਂ ਨੇ ਇਹ ਬੜਾ ਵੱਡਾ ਉਪਰਾਲਾ ਸਾਡੇ ਨਾਲ ਰਲ ਕੇ ਕੀਤਾ ਵਾ ਵੀ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੋਈ ਵੀ ਇਹੋ ਜਿਹੀ ਘਟਨਾ ਵਾਪਰੇਗੀ, ਅਸੀਂ ਸਭ ਤੋਂ ਅੱਗੇ ਮੋਢੇ ਨਾਲ ਮੋਢਾ ਲਾ ਕੇ ਅੱਗੇ ਖੜੇ ਹੋਵਾਂਗੇ। ਤੇ ਜਿਹੜੀ ਇਹ ਘਟਨਾ ਵਾਪਰੀ ਆ, ਇਹ ਦੁਬਾਰਾ ਕਦੀ ਨਹੀਂ ਵਾਪਰਨੀ ਚਾਹੀਦੀ। ਇਹ ਅਸੀਂ ਨਿਸ਼ਚੈ ਕਰ ਲਿਆ ਹੁਣ ਵਿਸ਼ਵ ਹਿੰਦੂ ਪਰਿਸ਼ਦ ਤੇ ਡਾਕਟਰ BR Ambedkar ਜੀ ਭਲਾਈ ਮੰਚ ਨੇ। ਹੁਣ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕੀਤੀ ਜਾਏਗੀ, ਅੱਗੇ ਤੇ ਅਸੀਂ ਚਿੱਠੀਆਂ ਦੇਤੀਆਂ, ਕਰਤੀਆਂ, ਹੁਣ ਉਹ ਕੰਮ ਨਹੀਂ, ਗੋਂਗਲੂਆਂ ਨਾਲ ਮਿੱਟੀ ਝਾੜਨ ਵਾਲਾ ਕੰਮ ਬਿਲਕੁਲ ਬੰਦ ਕਰ ਦਿੱਤਾ ਗਿਆ ਵਾ। ਹੁਣ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਜੇ ਸਾਡੇ ਮੰਦਰਾਂ ਦੇ ਉੱਤੇ ਜਾਂ ਸੰਤ ਸਮਾਜ ਦੇ ਉੱਤੇ ਹਮਲਾ ਹੁੰਦਾ ਹੈ ਤੇ ਅਸੀਂ ਉਹਦਾ ਕਰਾਰਾ ਜਵਾਬ ਦੇਵਾਂਗੇ। ਤੇ ਪ੍ਰਸ਼ਾਸਨ ਤੇ CM ਸਾਹਿਬ ਤੋਂ, ਪੰਜਾਬ ਸਰਕਾਰ ਤੋਂ ਇਹ ਮੰਗ ਕਰਾਂਗੇ ਵੀ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤੇ ਅਸੀਂ ਆਪਣੀ ਬਣਦੀ ਕਾਰਵਾਈ ਜੋ ਸਾਡੇ ਕੋਲ ਹੋਏਗੀ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਤੇ ਡਾਕਟਰ BR Ambedkar ਭਲਾਈ ਮੰਚ ਵੱਲੋਂ ਅਸੀਂ ਜ਼ਰੂਰ ਕਰਾਂਗੇ। ਇਹਨਾਂ ਸ਼ਬਦਾਂ ਦੇ ਨਾਲ ਹੀ ਜੈ ਸ਼੍ਰੀ ਰਾਮ।
ਮੇਰਾ ਨਾਮ ਰਾਜਕੁਮਾਰ ਰਾਜਨ।
ਸਰ, ਜਿਹੜੇ ਕੱਲ੍ਹ ਦੀ ਘਟਨਾ ਹੋਈ ਹੈ?
ਜਿਹੜੀ ਕੱਲ੍ਹ ਦੀ ਘਟਨਾ ਹੈ ਜੀ, ਜਿਹੜੀ ਮੰਗਲਵਾਰ ਨਾਲ ਹੋਈ ਹੈ, ਇਹ ਇੱਕ ਗੌਰਮੈਂਟ ਦਾ ਫੇਲੀਅਰ ਹੈ ਕਿ ਜਿਹੜੀਆਂ ਇੰਨੀਆਂ ਘਟਨਾਵਾਂ ਪਹਿਲਾਂ ਚੌਂਕੀਆਂ ਥਾਣਿਆਂ ਤੇ, ਫਿਰ ਜਿਹੜੀ ਲੁੱਟ ਮਾਰ ਆਉਂਦੇ ਜਿਹੜੇ ਸਾਡੇ ਟੂਰਿਸਟ ਨੇ, ਤੇ ਜਿੰਨੀ ਖੋਹ ਮਾਰ, ਇਹ ਸਾਰਾ ਸਾਡਾ ਲਾਅ ਐਂਡ ਆਰਡਰ ਦੀ ਸਭ ਤੋਂ ਵੱਡੀ ਸਮੱਸਿਆ ਤੇ ਸਾਡੀ ਇੰਟੈਲੀਜੈਂਸ ਹੀ ਇੰਨੀ ਫੇਲਿਅਰ ਹੈ ਕਿ ਜਿਹੜਾ ਇੱਕ ਮੰਦਰ ਉੱਤੇ ਹਮਲਾ ਹੋ ਜਾਣਾ, ਸਾਡੀ ਮਤਲਬ ਇਸ ਤੋਂ ਵੱਡੀ ਸਾਡਾ ਮਤਲਬ ਫੇਲੀਅਰ। ਉਹ ਮੈਂ ਇਸ ਕਾਂਡ ਦੀ ਕੜੇ ਤੋਂ ਕੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਤੇ ਪ੍ਰਸ਼ਾਸਨ ਕੋਲ ਮੰਗ ਕਰਦਾ ਹੈ ਕਿ ਦੋਸ਼ੀਆਂ ਨੂੰ ਜੋ ਜਲਦ ਤੋਂ ਜਲਦ ਫੜਿਆ ਜਾਵੇ ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।